ਕਿੱਥੇ ਖੜਾ ਬੰਦਾ? ਨਾ ਬੰਦਾ ਖੜਾ ਕਿਤੇ।
ਸੱਚੀ?
ਆਇਆ ਦੇਖੀ, ਇਹ ਕਹਿੰਦੇ ਬੰਦਾ ਆਇਆ ਖੜਾ, ਪਤਾ ਨਹੀਂ ਹੈ।
ਮਠਿਆਈਆਂ ਦਾ ਰਾਜਾ ਲੱਡੂ ਹੁੰਦਾ।
ਬੂੰਦੀ।
ਕਿੰਨਾ ਹੀ ਵਿਆਹ ਚ ਆਪਾਂ
ਬੂੰਦੀ ਰਾਣੀ।
ਬੂੰਦੀ ਰਾਣੀ ਹੁੰਦੀ। ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ, ਊਂ ਸੋ ਵੀ ਬਸ ਮੇਰੇ ਗਏ ਤੋਂ ਰੱਜਣ ਨੀ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੋਗ ਦੇ ਵਿੱਚ। ਹੋਰ ਸਾਰੇ ਜਾਣੇ ਕਿੱਦਾਂ, ਜਰੂਰ ਦੱਸਿਓ। ਤੇ ਮੰਮੀ ਤੇ ਮਨਦੀਪ ਹੋਰੇ, ਸਵੇਰ ਦਾ ਪਿਆਰਾ ਆ ਵਿਊ। ਮੰਮੀ ਤੇ ਮਨਦੀਪ ਦੋਨੇ ਜਣੇ ਕੰਮ ਲੱਗੀਆਂ ਖੜੀਆਂ ਐ। ਕਿਵੇਂ ਚੱਕਦੀ ਐ? ਹੈਂ?
ਤੁਸੀਂ ਚੱਕ ਲਓ ਫਿਰ।
ਹੈਂ?
ਸੋਹਣਾ ਚੱਕਦੀ ਹੈ ਗੋਹਾ।
ਆ ਗਾਂ ਮਾਰੂਗੀ ਪਿੱਛੇ।
ਹੋਰ ਮਨ ਕੇ ਤੇਰੇ
ਆਪਣੀਆਂ ਗਾਵਾਂ, ਗਊ ਸੇਵਾ ਹੀ ਹੈ ਇੱਕ ਹਿਸਾਬ ਦੀ। ਸੋਹਣਾ ਇਹ ਵਿਊ ਦੇਖੋ ਆਪਣੇ ਘਰ ਦਾ, ਕਿੰਨਾ ਵਧੀਆ ਲੱਗਦਾ। ਖੜੇ ਆ ਗਾਂ।
ਗਾਂ।
ਹੋਰ ਕੀ ਹੈ? ਮਨਦੀਪ ਨੇ ਚੱਕ ਲਈ, ਨਹੀਂ ਪੁੱਤ, ਰਹਿਣ ਦੇ।
ਨਹੀਂ ਮੰਮੀ, ਮੈਂ ਚੁਕਾਵਾਂ।
ਨਹੀਂ ਨਹੀਂ, ਚੱਕ ਲਈ, ਨਹੀਂ ਸਾਡੇ ਤੇ।
ਤੇ ਇਹ ਆਪਣੀ ਬੱਚੀ ਆ, ਇਹ ਵੈੜ ਆਪਣੀ ਸੂਣ ਵਾਲੀ ਆ। ਆਪਣੇ ਜੀਜੂ ਹੈਗੇ ਨਾ ਹੈਰੀ ਭਾਜੀ, ਉਹਨਾਂ ਦੇ ਗਾਣੇ ਆਉਣ ਵਾਲੇ ਆ ਤੇ ਭਾਜੀ ਨੇ ਜਾਣਾ ਚੰਡੀਗੜ੍ਹ ਰਿਕਾਰਡਿੰਗ ਕਰਨ ਤੇ ਪਰੀ ਦੀਦੀ ਆਪਣੇ ਕੋਲੇ ਆਊਗੀ ਉਹਨੇ ਦਿਨ। ਇਹ ਨਾ ਇੱਥੇ ਆਪਣੇ ਰੂੜੀ ਜ਼ਿਆਦਾ ਸੀ ਨਾ ਡੈਡੀ, ਇਹ ਚੱਕਰ ਹੋ ਜਾਂਦਾ।
ਹੋਰ ਜਿੱਥੇ ਪਸ਼ੂ ਵੱਜਦੇ ਰਹਿਣ।
ਹਾਂ, ਸਵੇਰੇ ਦਾ ਵਿਊ ਦੇਖੋ, ਧੁੰਦ ਜੀ ਹਲਕੀ ਹਲਕੀ ਪੈਣ ਲੱਗ ਗਈ ਪਈ। ਕੀ ਕਰਦੀ ਆਹ ਵੇਖੋ।
ਮਾਰਤੀਆਂ ਤੇ ਮਾਰ ਡਲਾ ਡਲਾ ਮਾਰੇ ਤੇ ਕੱਲ ਪਰ
ਹੈ। ਖੜ ਜਾ ਥੱਲੇ ਤਾਂ। ਇਹ ਦੇਖੋ ਬਈ, ਇੱਥੇ ਕਾਟੋ ਫੜ ਲੈਂਦੀ ਹੈ, ਲੁੱਕ ਕੇ ਬੈਠੀ ਰਹਿੰਦੀ, ਤੇਜ਼ ਬੜੀ। ਇਹਨੂੰ ਭਜਾ ਦਿਆ ਕਰ ਮਨਦੀਪ, ਜਦੋਂ ਵੀ ਬਿੱਲੀ ਨੂੰ ਵੇਖੇ, ਪਾਪੀ ਐ। ਜਦੋਂ ਦੁੱਧ ਪੀਂਦੀ ਹੈ ਬਿੱਲੀ ਚੰਗੀ ਭਲੀ, ਫਿਰ ਕਾਟੋਆਂ ਕਿਉਂ ਫੜਦੀ ਐ? ਭਜਾ ਦਿਆ ਕਰ ਮਨਦੀਪ, ਧਿਆਨ ਰੱਖਿਆ ਕਰ, ਠੀਕ ਹੈ?
ਇਹ ਮੇਰੀ ਆ।
ਹੈਂ?
ਇਹ ਮੇਰੀ ਆ।
ਤੇ ਕੱਪੜਾ ਜਿਹਾ ਪਾਲਾ ਬਣਾਉਂਦੀ ਸੀ, ਚੱਕੀ ਪਤਾ।
ਹੈਂ?
ਪਾਲਾ ਬਣਾਉਂਦੀ ਸੀ, ਇਹਦਾ ਹੀ ਇਹ ਕੱਪੜਾ ਜਿਹਾ।
ਹਾਂ ਮਨਦੀਪ, ਐਵੇਂ ਕਰੋ, ਦਾਣੇ ਲੈ ਕੇ ਅੰਦਰ, ਆਪਾਂ ਕੀੜਿਆਂ ਨੂੰ ਦਾਣੇ ਪਾ ਕੇ ਆਈਏ। ਕਿੱਥੇ ਜਾਣਾ, ਗੰਗਾ ਨਗਰ?
ਹਾਂ, ਅੱਜ ਜਾਵਾਂ 2 ਵਜੇ ਕਿ ਸਵੇਰੇ ਸਵੇਰੇ ਜਾਵਾਂ? ਹਰਮਨ ਨੂੰ ਵੀ ਜ਼ਰੂਰ ਮਿਲਣਾ।
ਅੱਜ ਚੱਲ ਜਾ ਫਿਰ, ਕੋਈ ਗੱਲ ਨਹੀਂ।
ਉਹਨੇ ਸਵੇਰੇ 11 ਵਾਲੀ ਗੱਡੀ ਤੇ।
ਹੋਰ? ਤੁਸੀਂ ਫਿਰ ਤੂੰ ਪਰੀ ਸਵੇਰੇ ਆਉਂਗੇ?
ਹੋਰ ਅਸੀਂ ਆਵਾਂਗੇ ਤੁਹਾਡੇ ਕੋਲੇ। ਹੈਂ?
ਮਨਦੀਪ ਕਹਿੰਦੀ ਮੈਂ ਵੀ ਜਾਣਾ।
ਲੈ ਕੇ ਗਈ।
ਹੈਂ, ਠੀਕ ਹੈ।
ਰੋਟੀ ਬਣਾਉਣਾ ਸ਼ਾਮ ਦੀ।
ਰੋਟੀ?
ਰੋਟੀ ਤੈਨੂੰ ਪਹਿਲਾਂ ਫਿਕਰ ਲੱਗ ਜਾਂਦਾ, ਆਪੇ ਪਕਾ ਲੈਣਗੇ।
ਕਿਉਂ ਬਈ, ਰੋਟੀ ਤੇ ਬਈ ਮੈਂ ਤੇ ਡੈਡੀ ਕਿਵੇਂ ਪਕਾਵਾਂਗੇ ਰੋਟੀ?
ਹੈਂ? ਇਹਨੂੰ ਬਹੁਤ ਚਾਅ ਚੜਿਆ ਜਿੱਦਣ ਪਰੀ।
ਹੈਂ? ਹਨਾ ਡੈਡੀ?
ਕਿੰਨਾ ਕੁ ਚਾਅ ਚੜਿਆ ਪਰੀ।
ਸਾਡੀ ਰੋਟੀ ਪਕਾ ਕੇ ਹੈ ਮੰਮੀ ਜੀ? ਓ ਮੰਮੀ, ਜਾਣਾ ਤੁਸੀਂ ਦੋਨੇ ਜਾਓ ਫਿਰ, ਮੇਰੇ ਤੇ ਡੈਡੀ ਦੀ ਰੋਟੀ ਚੱਲ ਪਕਾ ਕੇ ਰੱਖ ਜਿਓ।
ਤੇ ਗੁਰੀ ਦੇ ਸਵੇਰ ਸਵੇਰ ਕੌਣ ਆਊਗਾ, ਤੁਸੀਂ?
ਤੇ ਹੋਰ ਮੈਂ ਰੋਟੀ YouTube ਤੋਂ ਦੇਖ ਕੇ ਲਾ ਲੂੰਗਾ ਨਾ ਡੈਡੀ।
ਨਹੀਂ,
ਮਨਦੀਪ ਨੂੰ ਲੈ ਜਾਣਗੇ।
ਕੀ ਖਾ ਲਈ? ਚੌਲ ਕਿਉਂ ਖਾ ਲਈਏ?
ਚੌਲ ਖਾ ਲੈ ਦੋ।
ਅਸੀਂ YouTube ਤੋਂ ਦੇਖ ਲਾਂਗੇ ਮੈਂ ਤੇ ਡੈਡੀ।
ਮੇਰਾ ਬਹੁਤ ਜੀ ਕਰਦਾ, ਮਨ ਕਰਦਾ ਮੈਂ ਐ ਨੀ ਝਾਕੀ ਦਾ ਹੁੰਦਾ ਜਦੋਂ ਨਾ ਆਪਾਂ
ਆਪਣੇ ਨਾ ਸਬਜ਼ੀ ਵੀ ਲਾਇਆ ਕਰਾਂਗੇ ਮੰਮੀ। ਬਾਈ ਆਪਣੇ ਇੱਥੇ ਸਬਜ਼ੀ ਸੁਬਜੀ ਲਾ ਤਾਂ ਲਈਏ, ਬਸ ਦਿੱਕਤ ਸਿਰਫ ਪਾਣੀ ਦੀ ਆ। ਮੈਨੂੰ ਇੱਕ ਜਣੇ ਨੇ ਕਿਹਾ ਵੀ ਸੀ ਬਾਈ ਸਬਜ਼ੀ ਬੀਜਿਆ ਕਰੋ ਤੁਸੀਂ। ਕਰਕੇ ਪਾ ਪੂਪ ਇੱਥੇ ਬੈਠੀ ਧੁੱਪ ਸੇਕੀ ਜਾਂਦੀ ਏ। ਖੰਡ ਘੱਟ ਪਾਇਆ ਕਰ ਪਰੌਂਠੇ ਦੇ ਵਿੱਚ।
ਹਾਂ, ਅੱਜ ਤਾਂ ਪੂਰੇ ਫੁੱਲ ਖੰਡ ਪਾ ਕੇ ਦੇਣਾ।
ਮੈਂ ਛੋਟਾ ਹੁੰਦਾ ਮੰਮੀ ਨੂੰ ਬੜਾ ਕਹਿੰਦਾ ਹੁੰਦਾ, ਮੰਮੀ ਡੇਲੀ ਪਰੌਂਠਾ ਲਾ ਦੇ ਲਾ ਦੇ ਮੰਮੀ ਪਰ।
ਮੰਮੀ ਜੀ ਕੀ ਕਹਿੰਦੇ ਸੀ? ਪੌਂਠੜਾ।
ਪਰੌਂਠੜਾ
ਪੌਂਠੜਾ। ਦੁਬਾਰਾ ਕਹਿ ਕੇ ਦਿਖਾਇਓ।
ਪਰੌਂਠੜਾ।
ਪੌਂਠੜਾ।
ਮਨਦੀਪ ਰੋਟੀ ਲੈ ਆ ਫਿਰ, ਭੁੱਖ ਸੱਚੀ।
ਬਣਾਉਣਾ।
ਬਣਾਉਣੀ ਕੀ ਅਜੇ ਰਹਿਣ ਦੇ, ਬਸ ਚੱਕ ਦੇ ਆਟਾ। ਇੰਨੀਆਂ ਕਿੰਨੀਆਂ ਕੁ, ਦੋ ਤਾਂ ਜਾਣੇ ਆਪਾਂ ਘਰੇ, ਤਿੰਨ। ਇੱਕ ਤਾਂ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ, ਉੱਪਰੋਂ ਅੱਜ ਰਾਇਤੇ ਨਾਲ ਆ ਕੀ ਆ, ਕੜੀ ਆ ਕਿ ਦਾਲ, ਚਾਹੇ ਕੁਛ ਵੀ ਹੈ ਪਰ ਰਾਇਤਾ ਹੈ ਨਾ ਨਾਲ। ਲਿਆ ਹੋ ਗਈ। ਤੇ ਮੰਮੀ ਤੇ ਡੈਡੀ ਵਾੜੀ ਤਿਆਰ ਕਰੀ ਜਾਂਦੇ।
ਆਹ ਖੱਬਲ ਇੱਕ ਇਹੋ ਜਿਹੀ ਚੀਜ਼ ਆ,
ਮੰਮੀ ਲੱਡੂ
ਇਹ ਖੱਬਲ ਘਾਹ ਬਹੁਤ ਹੈ ਇਹਦੇ ਵਿੱਚ ਨਾ
ਲੱਡੂ ਵਟਣਾ।
ਖੱਬਲ ਤਾਂ
ਡੈਡੀ, ਇਹ ਚ ਲਸਣ ਹੋ ਜਾਊਗਾ ਹੁਣ?
ਲਸਣ ਮੈਂ ਤੈਨੂੰ ਇਹ 'ਚ ਇੰਨੇ ਥਾਂ 'ਚ ਸਾਰਾ ਸੁਧਾਰ ਦੂੰ, 3 ਦਿਨ ਲੱਗਣਗੇ ਹਜੇ ਸੁਧਾਰ ਕੇ।
ਚਾਹ ਬਣਾ ਕੇ ਲਿਆ, ਚੰਗਾ ਵਧੀਆ ਜੀ ਘੈਂਟ ਜੀ। ਹੈਂ
ਲਸਣ ਜੋਖ ਲਈ 40 ਕਿਲੋ, 40 ਕਿਲੋ ਲਸਣ ਜੋਖ ਲਈ, ਲਸਣ
ਹੈਂ
40 ਕਿਲੋ।
ਹੋ ਜਾਊਗਾ। ਨਹੀਂ ਹਾਂ, 40 ਕਿਲੋ ਤੋਂ ਉੱਤੇ ਜਾਊਗਾ, 40 ਕਿਲੋ ਜੋਖ ਲਈ ਭਾਵੇਂ।
ਮੈਂ ਤੂੰ ਕਹਿੰਦਾ ਥੋੜਿਆਂ ਨੂੰ ਕੁੱਟੀ ਜਾਨੀ ਇਹਨੂੰ।
ਇੰਨਾ ਲਸਣ
ਡੈਡੀ ਕਹਿੰਦਾ ਜੜਾਂ ਹੀ ਕੱਢ ਦਿਆ ਵੀ ਕਿੰਨੀਆਂ।
ਆਹ ਬੂਟਾ ਦੇਖਿਆ ਜਮਾਂ ਹੀ ਬਸ ਤੋੜ ਹੀ ਦਿੱਤਾ ਡੰਗਰਾਂ ਨੇ।
ਇੱਧਰ ਵੀ ਜੜਾਂ, ਇੱਧਰ ਇੱਧਰ ਆ ਲਸਣ ਥੋੜਾ ਹੁਣ ਦਿੰਦੀਆਂ ਫਿਰ।
ਹੈਂ
ਜ਼ਮੀਨ ਨੂੰ ਤਾਂ ਕਾਬੂ ਕਰ ਲਿਆ ਉਹਨੇ, ਜਿਹੜੀ ਕਾਰਬਨ ਡਾਈਆਕਸਾਈਡ ਗੈਸ ਸਾਰੀ ਖਿੱਚ ਕੇ ਤਾਂ ਹੀ
ਹੋਰ
ਜੀ ਲੱਡੂ ਖਾ ਲਓ।
ਡਲੇ ਬਣੇ।
ਆਹੋ ਲੱਡੂ ਬਣਾ ਲਾ, ਚਾਹ ਵੀ ਲਿਆ, ਚਾਹ ਨਾ ਖਾਵਾਂਗੇ ਲੱਡੂ।
ਇਹੋ ਜਿਹੀ ਬਲਟੇ ਨਿਕਲਦੀ ਨਹੀਂ ਤੇ ਇਹੋ ਜਿਹੀ ਕੀ।
ਪੱਕਾ
ਮੈਨੂੰ ਲੱਡੂ ਪਸੰਦ ਨਹੀਂ, ਮੈਂ ਤੁਹਾਨੂੰ ਕੀ ਲੱਡੂ ਵਧੀਆ ਲੱਗਦੇ ਆ?
ਠੀਕ ਆ।
ਵਿਆਹਾਂ 'ਚ ਕਦੇ ਵਾਸਤੇ ਵੀ ਦੇਖ ਲਿਓ, ਹਮੇਸ਼ਾ ਨਾ ਜਿਹੜੇ ਲੱਡੂ ਹੁੰਦੇ ਆ ਉਹੀ ਬਚਦੇ ਆ ਲਾਸਟ ਤੱਕ, ਕਿਉਂਕਿ ਕਿਸੇ ਨੂੰ ਪਸੰਦ ਹੀ।
ਪਰ ਆਂਦੀ ਮੈਂ ਇੱਕ ਹੀ ਖਾਵਾਂ, ਮੈਨੂੰ ਪਤਾ ਨਹੀਂ ਕੀ ਗੱਲ ਹੈਗੀ ਆ ਉਹ ਗੱਲ।
ਮੋਤੀ ਚੂਰ ਦੇ ਲੱਡੂ ਸਵਾਦ ਹੁੰਦੇ ਆ।
ਸਭ ਚੀਜ਼ਾਂ ਚ, ਸਭ ਮਠਿਆਈਆਂ ਚ ਪਤਾ ਕੀ ਪਸੰਦ ਆ? ਲੱਡੂ। ਬਸ ਚਲੋ 2000 ਮਠਿਆਈ ਰੱਖ ਲਓ।
ਮੰਮੀ ਨੂੰ ਨਾ ਵੇਖ ਲਓ, ਮੈਂ ਤਾਂ ਪਹਿਲਾਂ ਹੀ ਇਨਸਾਨ ਸੁਣਿਆ ਮੰਮੀ ਨੂੰ ਲੱਡੂ ਪਸੰਦ ਆ।
ਹਾਂ, ਪਰ ਮੈਂ ਇੱਕ ਹੀ ਖਾਵਾਂ।
ਮੰਮੀ
ਮਠਿਆਈਆਂ ਦਾ ਰਾਜਾ ਲੱਡੂ ਹੁੰਦਾ।
ਬੂੰਦੀ।
ਕਿੰਨਾ ਹੀ ਵਿਆਹ ਚ ਆਪਾਂ।
ਜਦੋਂ ਵਿਆਹ ਸਲਟਾਉਂਦੇ
ਬੂੰਦੀ ਰਾਣੀ।
ਬੂੰਦੀ ਰਾਣੀ ਹੁੰਦੀ
ਨਾ, ਵਿਆਹ ਸਲਟਾਉਂਦੇ, ਲਾਸਟ ਲੱਡੂ ਹੀ ਸਲਟਾਉਂਦੇ ਆ।
ਹਾਂ ਹਾਂ, ਇਹ ਤਾਂ ਪਤਾ ਤੁਹਾਨੂੰ।
ਤੇ ਲੱਡੂ ਹੀ ਬਚਦੇ ਜਿਹੜੇ, ਲੱਡੂ ਕੋਈ ਖਾਂਦਾ ਨਹੀਂ ਹੈ,
ਸਹੀ ਗੱਲ ਹੈ ਹਨਾ, ਲੱਡੂ ਲੱਡੂ ਰਾਜਾ, ਬੂੰਦੀ ਰਾਣੀ।
ਖਾਂਦਾ ਕਿਉਂ ਨਹੀਂ? ਲੱਡੂ ਨੂੰ ਸ਼ੋਅ ਗਿਣਿਆ ਗਿਆ, ਸ਼ਗਨ ਗਿਣਿਆ ਗਿਆ ਲੱਡੂਆਂ ਨੂੰ।
ਹਨਾ।
ਖਾਂਦਾ ਕਿਉਂ ਨਹੀਂ ਗਾ ਲੱਡੂਆਂ ਨੂੰ?
ਆਹ ਦੇਖੋ ਆਪਣੀ ਪੂਰੀ ਨਾ ਬਈ ਤਿਆਰ ਹੋ ਗਈ ਹੈ ਕਿਆਰੀ ਜੀ, ਤੇ ਜਗ੍ਹਾ ਖਾਲੀ ਹੋ ਜੂ, ਘਾਹ ਹੀ ਘਾਹ ਚੜਿਆ ਪਿਆ।
ਮੈਂ ਮੀਨਾ ਕੋਲ ਜਾਣਾ, ਮੈਂ ਕਿਹੜੀ ਕਿਹੜੀ ਮਠਿਆਈ ਲੈ ਕੇ ਜਾਵਾਂ ਦੱਸੋ?
ਆਹ ਦੇਖੋ ਮੀਨਾ ਭੈਣ ਕੋਲੇ ਸਾਰੀਆਂ ਲੈ ਜਾਓ ਥੋੜ੍ਹੀ ਥੋੜੀਆਂ ਪਵਾ ਕੇ।
ਹਾਂ, ਕੱਲ ਜਾ।
ਆਹ ਆਪਣਾ ਬੂਟਾ ਤਿਆਰ ਹੋ ਜਾਣਾ ਜਾਮਨਾਂ ਦਾ। ਚੰਡੀਗੜ੍ਹ ਨੂੰ ਗੇੜਾ ਰੱਖੇ ਡਿਫੈਂਡਰ ਦਾ, ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ, ਊਂ ਸੋ ਵੀ ਬਸ ਮੇਰੇ ਗਏ ਤੋਂ ਰੱਜਣ ਨੀ।
ਘੰਟਾ ਲਾ ਕੇ ਰਗੜਾਂ ਰੋਜ਼ ਬਦਾਮਾਂ ਨੂੰ, ਜਿੰਮ ਚ ਹੋਵਾਂ ਹਾਣ ਦੀ ਨੀ ਸ਼ਾਮਾਂ ਨੂੰ।
ਅੱਛਾ।
ਮਨਦੀਪ ਦੀ ਤਬੀਅਤ ਖਰਾਬ ਆ ਨਾ, ਸ਼ਕਲ ਹੀ ਚੇਂਜ ਹੋਈ ਪਈ। ਚਾਹ ਬਣਾ ਲਾ ਘੈਂਟ ਜੀ, ਹੁਣ ਗਾਣਾ ਵੀ ਸੁਣਾਤਾ ਤੈਨੂੰ ਮੈਂ। ਮਨਦੀਪ, ਅੱਜ ਬਰਾਨੀ।
ਤੁਸੀਂ ਗਰਮ ਗਰਮ ਚਾਹ ਮੰਗਦੇ ਨਾ, ਅੱਜ ਤੁਹਾਡੇ ਮੂੰਹ 'ਚ ਹੀ ਪਾਉਣੀ ਆ।
ਮੂੰਹ ਚ ਪੁਣਦੇ ਮੇਰੇ ਚਾਹ। ਹੋਰ ਪੱਕੀ ਗੱਲ ਆ।
ਸੱਚੀ? ਗਰਮ ਬਹੁਤ ਹੋ ਚਾਹ।
ਆਇਆ ਲੈ ਆ ਫਿਰ ਚਾਹ, ਮੈਂ ਥੋੜਾ ਜਿਹਾ ਮੰਮੀ ਹੁਣਾਂ ਨਾਲ ਕਰਵਾ ਦੇਵਾਂ। ਚਲੋ ਬਾਈ, ਦੁਪਹਿਰ ਜੀ ਦਾ ਹੋ ਗਿਆ ਟਾਈਮ ਤੇ ਡੈਡੀ ਤੇ ਮੰਮੀ ਹੋਰ ਏ। ਹੁਣ ਆਪਾਂ ਕਰਾਂਗੇ ਕਿਆਰੀ ਨੂੰ ਤਿਆਰ, ਚਾਹ ਚੁ ਪੀ ਕੇ ਘੈਂਟ ਜੀ। ਡੈਡੀ, ਆ ਕਾਂ ਆਪਣੇ ਕਿਤੇ ਪਾਲਿਆ ਪੁਲਿਆ ਤਾਂ ਨਹੀਂ? ਇੰਨਾ ਕੋਲੇ ਕਿਵੇਂ ਰਹਿੰਦਾ ਏ? ਵੇਖਿਓ ਹਨਾ, ਬੱਚਾ ਛੋਟਾ ਹੈ, ਡਰਦਾ ਹੀ ਨਹੀਂ।
ਅੱਛਾ ਤਾਂ ਤਾਂ ਹੀ ਲੱਗਿਆ।
ਇਹ ਜਦੋਂ ਮੈਂ ਸੁਬਾਹ ਬੋਕਰ ਮਾਰੀ, ਬੇਰੀ ਦੇ ਮੋਢੇ ਤੇ ਬੈਠਾ ਸੀ।
ਕਿਹੜਾ?
ਇੱਥੇ ਹੀ ਫਿਰਦਾ ਰਹਿੰਦਾ।
ਇਹ ਇੱਥੇ ਹੀ ਰਹਿੰਦਾ ਹੈ ਨਾ। ਇੱਕ ਹੋਰ ਆ, ਚਿੜੀਆਂ ਨੂੰ ਹੋਰ ਨਹੀਂ ਨੇੜੇ ਲੱਗਣ ਦਿੰਦੇ ਕਾਂ।
ਹਾਂ, ਸਿਰ ਚ ਕਾਂ ਦੂਜੀ ਦੰਦੀਆਂ ਨਾ ਵੱਢ ਜਾਣਾ।
ਕੱਲ ਨਾ ਰਸੋਈ ਚ ਚਲਾ ਗਿਆ, ਹੋਰ ਭਜਾਇਆ ਫਿਰ ਮੈਂ।
ਹੈਂ, ਆਹ ਕਾਂ
ਨਵੇਂ ਲੰਘ ਜਾਓ।
ਦੇਖ ਲਓ ਬਈ, ਇਹ ਕਾਂ ਨਾ ਰਸੋਈ 'ਚ ਵੜ ਗਿਆ ਸੀ ਕੱਲ।
ਸੁਖਮਨ ਕਿੱਥੇ ਆ?
ਆ ਨਾ ਬੱਚਾ ਤਾਂ ਹੀ ਤਾਂ ਡਰਦਾ ਨੀ।
ਉਹ ਬੈਠਾ, ਅਭੀ ਕਿਨੂੰ ਵੇਖਿਆ ਹੀ ਨਹੀਂ ਕਿ ਆਹ ਕੋਲੇ ਹੀ ਰਹਿੰਦਾ ਜਮਾਂ ਡੈਡੀ ਦੇ।
ਅੱਛਾ।
ਨੀ ਮੇਰਾ ਗੁੱਗਨੂ ਮੁਗਨੂ, ਨੀ ਮੇਰਾ ਗੁੱਗਨੂ ਮੁਗਨੂ,
ਬੱਬੂ ਨੂੰ ਬੜਾ ਮਾਰਦੀ ਹੁੰਦੀ ਸੀ ਇਹ।
ਨੀ ਮੇਰਾ ਗੁੱਗਨੂ। ਇਹ ਮਾਰਦੀ ਆ ਨਾ, ਰੋਟੀ ਨੀ ਨਾ ਲੈ ਕੇ ਆਂਦੀ ਤਾਂ।
ਉਹ ਮਾਰਨ ਪੈਂਦੀ ਹੈ ਨਾ, ਰੋਟੀ ਦਾ ਕਰਕੇ ਕਰ
ਆਏ ਹਾਏ।
ਮਾਰਨ ਪੈਂਦੀ ਹੈ ਨਾ ਰੋਟੀ ਦਾ ਕਰਕੇ, ਬੜੀ ਤੇਜ਼ ਹੈ। ਆਥਣ ਦਾ ਹੋ ਗਿਆ ਟਾਈਮ ਤੇ ਅਸੀਂ ਆ ਗਏ ਸੀ ਟਹਿਲਣ ਇੱਧਰ। ਕਿਵੇਂ ਲੱਗਿਆ ਫਿਰ ਟਹਿਲ ਕੇ?
ਵਧੀਆ।
ਇੱਧਰ ਨਾ ਆਪਣੇ ਸ਼ਾਮ ਨੂੰ ਐਂ ਘੁੰਮ ਫਿਰ ਲੈਂਦੇ ਨੇ, ਮਤਲਬ ਸਕੂਨ ਜਿਹਾ ਹੋ ਜਾਂਦਾ ਵੀ ਟੈਨਸ਼ਨ ਫਰੀ ਹੋ ਜਾਂਦਾ ਬੰਦਾ। ਵੀ ਟੈਨਸ਼ਨ ਤਾਂ ਵੈਸੇ ਕੀ ਆ ਆਪਾਂ ਨੂੰ। ਤੈਨੂੰ ਹੈਗੀ ਕੋਈ ਟੈਨਸ਼ਨ ਮਨਦੀਪ ਲਾਈਫ 'ਚ?
ਨਹੀਂ ਜੀ। ਤੁਹਾਡੇ ਅੰਦਰ ਟੈਨਸ਼ਨ ਥੋੜੀ।
ਮਤਲਬ ਮੇਰੇ ਹੁੰਦੇ ਟੈਨਸ਼ਨ ਥੋੜੀ, ਮੈਂ ਟੈਨਸ਼ਨ ਦਿੰਨਾ।
ਤੁਹਾਡੇ ਅੰਦਰ ਟੈਨਸ਼ਨ ਹੈ ਨਹੀਂ।
ਤੇ ਆਹ ਆਪਣੀ ਤੂੜੀ ਵਾਲੀ ਯਾਰ ਧੜ ਬੜੀ ਖਰਾਬ ਕਰਤੀ ਇੱਕ ਤਾਂ ਡੰਗਰਾਂ ਨੇ, ਹਨਾ ਮਨਦੀਪ? ਕੀ ਹੈ ਨਾ ਪਸ਼ੂਆਂ ਦਾ ਕੀ ਕਰੇ ਬੰਦਾ। ਆਹ ਕੰਮ ਵਧੀਆ ਹੋ ਗਿਆ ਨਾ, ਐਂ ਦੀ ਖਾਲਾ ਜਿਹਾ ਬਣ ਗਿਆ ਇੱਧਰ ਦੀ ਨਾ ਤੂੰ।
ਹੁਣ ਤੁਹਾਡੀ ਵਾਰੀ ਆ।
ਹੈਂ,
ਢੰਗ ਨਾਲ ਕੰਮ ਕਰ ਲਓ, ਢੰਗ ਨਾਲ।
ਢੰਗ ਨਾਲ ਹੀ ਆ।
ਮਸਾਂ ਹੀ ਕਹੀ ਚਲਾਉਂਦੇ ਆ।
ਮਿੱਟੀ ਦੀ ਖੁਸ਼ਬੂ ਬਹੁਤ ਘੈਂਟ ਆ। ਨਾਲੇ ਐਵੇਂ ਇੱਥੇ ਕੰਮ ਲੱਗੇ ਰਹੋ, ਠੀਕ ਹੈ, ਨਾਲੇ ਕਿੰਨੂ ਖਾ ਲਓ।
ਕਿੰਨੂ ਖਾਣ ਦਾ ਤਾਂ ਕਿਹਾ ਹੀ ਨਹੀਂ ਤੁਹਾਨੂੰ।
ਕਿਵੇਂ
ਕੰਮ ਕਰੋ।
ਕੰਮ ਕਰ ਲਾਂਗੇ, ਬਥੇਰਾ ਟਾਈਮ ਪਿਆ। ਕੀ ਬਣਾਈ ਜਾਂਦੇ ਆ?
ਮੈਨੂੰ ਆਲੂ ਦੀ ਸੁੱਕ ਜਾਂਦੀ ਸੀ। ਆਲੂ ਬਣਾਉਂਦੇ ਆ। ਦੋ ਸਾਲ ਉੱਡੇ ਮੈਂ ਧਰੇ।
ਆਲੂ ਵਾਲੇ ਪਰੌਂਠੇ ਬਣਾਈਏ ਮਨਦੀਪ?
ਸੁਬਾ ਬਣਾਵਾਂਗੇ। ਸੁਬਾ।
ਮੈਂ ਕਿਹੜਾ ਕਹਿਣਾ ਵੀ ਦਵਾ ਦਵ ਲਾ ਦੇ, ਬਣਾਵਾਂਗੇ ਤਾਂ ਸੁਬੇ। ਹੋਰ ਕੀ, ਤੈਨੂੰ ਬਣਾਉਣੇ ਆਉਂਦੇ ਆ ਆਲੂ ਵਾਲੇ ਪਰੌਂਠੇ ਕਿ ਮੰਮੀ ਤੋਂ ਕੋਚਿੰਗ ਲਏਂਗੀ?
ਮੰਮੀ ਬਣਾਉਗੀ। ਨਹੀਂ ਸੁੱਕਿਆ।
ਬਣ ਗਏ?
ਆਲੂ ਉਬਲ ਗਏ ਨਾ, ਨਮਕ ਲਾ ਕੇ ਖਾਵਾਂਗੇ।
ਆਲੂ ਮਨਾ।
ਫੇਰ ਕੀ ਹੁੰਦਾ?
ਕਿਉਂ, ਫਿਰ ਕੀ ਹੁੰਦਾ?
ਮਨਾ ਨੂੰ ਕੀ ਹੈ, ਡਾਕਟਰ ਨੇ ਐਂ ਕਿਹਾ ਵੀ ਤੂੰ ਆਲੂ ਨਹੀਂ ਖਾਣਾ, ਐ ਤੂੰ ਖਵਾ ਦੀ ਮੈਨੂੰ ਆਲੂ।
ਕਿਉਂ ਖਾਓਗੇ ਤਾਂ ਤੁਸੀਂ।
ਡਾਕਟਰ ਨੇ ਇਦਾਂ ਹੀ ਕਿਹਾ ਮੈਨੂੰ। ਤੂੰ ਖਵਾ ਦੀ। ਪਿੰਡਾਂ ਦਾ ਇੱਕ ਸੁੱਖ ਹੁਣ ਜਿਵੇਂ ਪਿੰਡ ਪੁੰਡ 'ਚ ਬੰਦਾ ਰਹਿੰਦਾ ਹੋਵੇ ਨਾ ਤੇ ਆਪਦਾ ਕੋਈ ਖੇਲ ਖੂਲ ਲੇ ਜਾਂ ਗੱਲਾਂ ਗੁੱਲਾਂ ਮਾਰ ਲੇ। ਹੁਣ ਇੱਥੇ ਸ਼ਾਮ ਨੂੰ ਵਿਹਲੇ ਟਾਈਮ ਬੰਦਾ ਕੀ ਕਰੇ? ਮੰਮੀ ਤਾਂ ਮਨਦੀਪ ਜੋੜੀਦਾਰ ਹੈਗੇ, ਆਪਦੀਆਂ ਗੱਲਾਂ ਕਰਦੇ ਰਹਿੰਦੇ। ਮੇਰੇ ਵਰਗਾ ਐਂ ਇਕੱਲਾ, ਪਰ ਮੈਂ ਇਕੱਲਾ ਐਂ ਸਹੀ ਰਹਿਣਾ ਵੈਸੇ, ਤੇ ਕੋਈ ਹੋਵੇ ਗੱਲਾਂ ਬਾਤਾਂ ਕਰਨ ਨੂੰ ਤੇ ਗੱਲਾਂ ਬਾਤਾਂ ਹੀ ਕਰ ਲਈਏ। ਓ ਭਾਜੀ, ਕੈਸੇ ਹੋ? ਐ ਕਿਵੇਂ ਛਿੱਲਿਆ ਤੂੰ?
ਗਰਮ ਆਲੂ।
ਆਲੂ ਖਾ ਲੈਣ ਦੇ, ਕੀ ਹੁੰਦਾ?
ਗਰਮ ਬਹੁਤ ਆ, ਹੱਥ ਲਾ ਕੇ ਦੇਖੋ।
ਮੈਂ ਗਰਮ ਕੀ, ਮੈਂ ਉਬਲਦਾ ਹੀ ਖਾ ਜੂੰਗਾ। ਗਰਮ ਤਾਂ ਹੈਗਾ ਨਾ। ਤੂੰ ਕਿਵੇਂ ਛਿੱਲੀ ਜਾਨੀ ਫਿਰ? ਤਕੜੀ ਆ।
ਤਜਰਬਾ।
ਨਮਕ ਲਿਆ ਦੋ ਚਾਰ, ਫੈਂਟ ਕੇ ਖਾਈਏ। ਆਲੂ ਖਾਣੇ ਬੜੇ ਸਵਾਦ ਲੱਗਦੇ। ਤੁਸੀਂ ਬਈ ਕਦੇ ਉਬਲੇ ਹੋਏ ਆਲੂ ਇੰਨਾ ਟੇਸਟੀ ਹੁੰਦਾ ਨਾ, ਛੱਡ ਗੱਲਾਂ ਦਾ।
ਨਹੀਂ ਖਾਣਾ।
ਮਤਲਬ ਆਪਾਂ ਮਨਦੀਪ ਪਤਾ ਕੀ ਕਰਾਂਗੇ? ਸਵੇਰੇ ਗੋਲ ਗੱਪੇ ਲੈ ਕੇ ਆਵਾਂਗੇ, ਘਰੇ ਬਣਾਵਾਂਗੇ, ਠੀਕ ਆ? ਆਲੂ ਉਲੂ ਤਾਂ ਹੈਗੇ ਹੀ, ਆਲੂ ਉਬਾਲ ਕੇ ਚਟਣੀ ਜੀ ਬਣਾ ਕੇ ਬੜੇ ਟੇਸਟੀ ਲੱਗਦੇ ਨੇ। ਖਾਦੇ ਤੂੰ ਕਦੀ ਘਰੇ ਬਣਾ ਕੇ? ਹੈਂ?
ਖਾਦੇ ਹਿਸਾਰ।
ਅੱਛਾ, ਹਿਸਾਰ। ਆਪਾਂ ਨਾ ਮੰਡੀਆਂ 'ਚੋਂ ਖਾ ਤਾਂ ਲੈਂਦੇ ਆ ਪਾਣੀ ਪਤਾਸੇ ਵਗੈਰਾ, ਪਰ ਸਾਫ ਸਫਾਈ ਨਹੀਂ ਹੁੰਦੀ ਗੀ। ਕੋਈ ਕੋਈ ਵਿਰਲਾ ਹੀ ਹੁੰਦਾ, ਸੱਚੀ ਕੋਈ ਵਿਰਲਾ ਹੀ ਹੁੰਦਾ ਕੋਈ ਸਾਫ ਸਫਾਈ ਰੱਖੇ ਤੇ ਰੱਖੇ, ਨਹੀਂ ਤਾਂ ਨਹੀਂ ਰੱਖਦੇ ਅਗਲੇ ਸਿੱਧੇ ਹੀ।
ਹੱਥ ਮਾਰਨੇ।
ਹੱਥ ਨਹੀਂ, ਪੈਰਾਂ ਨਾਲ ਆਟਾ ਗੁੰਨਦੇ ਆ।
ਹੂੰ ਹੂੰ।
ਮੈਂ ਸੁਣੀ ਆ ਗੱਲ ਸੱਚੀ, ਮੇਰੇ ਕੋਈ ਦੋਸਤ ਨੇ ਦੱਸਿਆ ਸੀ, ਕਹਿੰਦਾ ਮੈਂ ਗਿਆ ਸੀ ਇੱਕ ਜਗ੍ਹਾ, ਹੋਰ ਨਹੀਂ ਤਾਂ।
ਹੁਣ ਫਿਰ ਆਪਾਂ ਉਹੀ ਖਾ ਹੁੰਦੇ।
ਕੀ ਪਤਾ, ਕਈ ਬਹੁਤ ਵਧੀਆ ਰੱਖਦੇ ਆ, ਕਈ ਸਚਾਰੇ ਵੀ ਬੰਦੇ ਹੁੰਦੇ, ਬਹੁਤ ਸਫਾਈ ਨਾਲ ਕੰਮ ਕਰਦੇ ਨੇ, ਹਰ ਕਿਸੇ ਦੀ ਗਰੰਟੀ ਥੋੜਾ। ਆਪਾਂ ਆ ਗਏ ਹੁਣ ਗਾਂ ਨੂੰ ਰੋਟੀ ਪਾਉਣ। ਹਨੇਰਾ ਵਾਹਵਾ ਹੀ ਹੋ ਗਿਆ ਨਾ ਅੱਜ ਤਾਂ। ਐ ਕਿਵੇਂ ਥੱਲੇ ਕਾ ਸੜਦੀ?
ਉੱਤੇ ਚੜ ਜਾਣੀ ਸੀ ਗਾਂ ਤੇ ਹਨੇਰੇ ਚ।
ਖਵਾ ਦੇ, ਖਵਾ ਦੇ ਇਹ ਢਿੱਡੂ ਨੂੰ।
ਫਿਰ ਨਾਡੋ ਨੂੰ ਗਵਾਉਂਗਾ ਨੋਟੀ।
ਹਾਂ, ਇਹ ਵੇਖ ਉਦੋਂ ਹੀ ਉੱਠੀ ਭੱਜ ਕੇ।
ਹਾਂ, ਰੁਕੀ ਰੁਕੀ, ਮਾਰੂਗੀ।
ਖਵਾ ਦੇ, ਖਵਾ ਦੇ। ਹੁਣ ਇਹਦਾ ਸਰੀਰ ਨਹੀਂ ਬਣਿਆ ਹੈ।
ਆ ਰਹੀ। ਇੱਕ ਬਹੁਤ ਆ।
ਹੁਣ ਹੈ ਦੀ
ਉਹ ਤੇ ਕੋਈ ਬੰਦਾ ਬੜਾ ਆ ਤੇ ਸਾਹਮਣੇ।
ਕਿੱਥੇ ਖੜਾ ਬੰਦਾ? ਨਾ ਬੰਦਾ ਖੜਾ ਕਿਤੇ।
ਸੱਚੀ ਖੜਾ, ਮੈਨੂੰ ਡਰ ਲੱਗਦਾ।
ਆਇਆ ਦੇਖੀ। ਇਹ ਕਹਿੰਦੇ ਬੰਦਾ ਆਇਆ ਖੜਾ, ਪਤਾ ਨਹੀਂ ਹੈ।
ਕਿੱਥੇ ਆ?
ਉਹ ਤੇ ਆ।
ਕਿੱਥੇ ਆ? ਲੈ ਅੱਗੇ ਕੁੰਡਾ ਲਾ ਰੱਖਿਆ।
ਆ ਤਾਂ ਸਰੀ, ਦੇਖ ਲੈਨੇ ਆ, ਕੋਈ ਵਹਿਮ ਪੈ ਗਿਆ ਨਾ।
ਉਹ ਭਾਵੇਂ ਕੰਧ ਚੜਿਆ, ਉਹ ਭਾਵੇਂ ਕੰਧ ਚੜਿਆ ਭਾਂਡੇ ਮਾਂਜਦਾ।
ਹਾਂ, ਬੰਦਾ ਨਾ ਹੁੰਦਾ ਕਿੱਥੇ ਆ? ਦਿਖਾ।
ਤੇ ਸੀਗਾ।
ਛਾਂ ਪੈਂਦੀ।
ਹੈਂ?
ਉਵੇਂ ਛਾਂ ਪਈ ਜਾਂਦੀ।
ਭੁਲੇਖਾ ਪਿਆ ਤੈਨੂੰ।
ਸੀਗਾ।
ਸੱਚੀ ਸੀਗਾ?
ਸੀਗਾ।
ਉਹ ਟਿੱਬੇ ਕਿ ਨਹੀਂ? ਇੱਡੀ ਦੂਰੋਂ ਤੈਨੂੰ ਦਿਖਿਆ ਕਿਵੇਂ ਬੰਦਾ?
ਚਿੱਟੇ ਕੱਪੜੇ ਪਾਏ ਉਹਨੇ।
ਹਾਂ, ਰਹਿਣ ਦਿਆ ਕਰ।
ਚਿੱਟਾ ਰੋਜ਼ ਹੁੰਦਾ ਹੀ ਨਹੀਂ।
ਤੂੰ ਦੇਖਿਆ ਪੱਕਾ ਕੋਈ ਪਸ਼ੂ ਜਾਂ ਗਿੱਦੜ?
ਗਿੱਦੜ ਵੀ ਨਹੀਂ ਐਡਾ ਹੁੰਦਾ।
ਹੈਂ?
ਗਿੱਦੜ ਏਦਾਂ ਹੁੰਦਾ ਹੀ ਨਹੀਂ।
ਐ ਕੀ ਸੀ ਫਿਰ ਉਹ ਟਿੱਬੇ ਵਾਲੀ ਸਾਈਡ? ਭੂਤ ਨਾ ਭੂਤ, ਇੱਥੇ ਭੂਤ ਹੈ ਹੀ ਨਹੀਂ ਗੇ। ਹੁਣ ਫਿਰ ਭੂਤ ਭੱਜ ਗਿਆ।
ਮੈਂ ਨੀ ਨੇਰੇ ਉੱਠਦੀ ਅੱਜ, ਮੈਂ ਨੀ ਉੱਠਦੀ।
ਡਰਾਉਣਾ ਕੱਢਿਆ ਕਿਤੇ ਉਹ ਵੀ ਨਹੀਂ ਦਿਸਦਾ।
ਉਹ ਡਰੋਣਾ ਕੱਢਿਆ ਡੈਡੀ ਨੇ ਉਹ ਤੇ ਉਹ ਡਰਨਾ ਲਾਇਆ ਖੇਤ 'ਚ, ਇਹਨੂੰ ਲੱਗਿਆ ਭੂਤ ਆ ਗਿਆ।
ਓਏ।
ਉਹ ਡਰਾਉਣਾ ਕੱਢਿਆ ਤੇ ਡਰਾਉਣਾ ਕੱਢਿਆ, ਤੌੜੀ ਦਾ ਸਿਰ ਮੈਂ ਲਾਇਆ ਸੀ।
ਹੈਂ? ਮਨਦੀਪ ਨੂੰ ਲੱਗਿਆ ਵੀ ਭੂਤ ਆ ਗਿਆ। ਲੋ ਜੀ, ਸੁਬਹ ਹੋ ਗਈ ਆ ਤੇ ਮਨਦੀਪ ਨੂੰ ਰਾਤ ਭੁਲੇਖਾ ਜਿਹਾ ਪੈ ਗਿਆ ਸੀ, ਇਹਨੂੰ ਪੁੱਛਦਾ ਹੁਣ। ਮਨਦੀਪ, ਦਾਣੇ ਲੈ ਕੇ ਆ, ਦਾਣੇ ਪਾਈਏ ਆਪਾਂ ਕੀੜਿਆਂ ਨੂੰ। ਆ ਬਲਬ ਕਿਵੇਂ ਐ ਕਰਦਾ? ਕਿਤੇ ਮਨਦੀਪ ਨੇ ਰਾਤ ਨੂੰ ਦੇਖ ਲਿਆ, ਇਹਨੇ ਵਹਿਮ ਬਿਠਾ ਲੈਣਾ ਵੀ ਇਹ ਐਵੇਂ ਕਿਉਂ ਕਰਦਾ ਗਾ।
ਜਾਣ ਕੇ ਕਹਦਾ ਰਾਤ ਨੂੰ ਮੈਂ ਡਰਾਵਣਾ ਬਣਾਇਆ, ਮਨਦੀਪ ਡਰ ਨਾ ਜਾਵੇ।
ਤੇ ਹੋਰ ਤੇਰੇ ਐਵੇਂ ਵਹਿਮ ਬਹਿ ਜਾਣਾ ਸੀਗਾ, ਕਹਿਣਾ ਤਾਂ ਸੀਗਾ ਹੀ ਫਿਰ। ਰਾਤ ਲੱਗ ਗਿਆ ਮਨਦੀਪ ਨੂੰ ਭੁਲੇਖਾ। ਕੀ ਭੁਲੇਖਾ ਲੱਗਿਆ ਸੀ?
ਬੰਦਾ।
ਆ ਕਿ ਬੰਦਾ ਖੜਾ ਉੱਥੇ, ਵੀ ਬੰਦਾ ਇੱਥੇ। ਹੁਣ ਰਾਤ ਨੂੰ ਮੈਂ ਤੈਨੂੰ ਦੱਸਾਂ, ਰਾਤ ਨੂੰ ਟਿੱਬੇ ਆ ਨਾ ਜਿਵੇਂ, ਐਵੇਂ ਹੀ ਲੱਗਦਾ ਕੁਛ ਖੜਾ ਹੁੰਦਾ ਹਨੇਰੀ 'ਚ, ਹਨੇਰੇ ਦੇ ਵਿੱਚ ਇਦਾਂ ਹੀ ਲੱਗਦਾ। ਫਿਰ ਡੈਡੀ ਨੇ ਕਿਹਾ ਡਰਨਾ ਬਣਾਇਆ ਸੀਗਾ, ਖੇਤਾਂ ਦੇ ਵਿੱਚ ਖੜੇ ਹੁੰਦੇ ਨਾ ਪਤੀਲੀ ਜਿਹੀ ਪਾ ਕੇ।
ਆਪਦੇ ਹੱਥ ਨਾਲ।
ਕੀ?
ਤੁਸੀਂ ਵੀ ਪਾਇਆ ਕਰੋ ਕੀੜਿਆਂ ਨੂੰ।
ਐ ਕੁਛ ਨਹੀਂ ਹੁੰਦਾ, ਇੱਕ ਹੀ ਗੱਲ ਆ। ਤੇਰੇ ਮੇਰੇ 'ਚ ਕੁਛ ਵੰਡਿਆ? ਪਾ ਦੇ ਦਾਣੇ। ਵੇ ਕਿੰਨੇ ਕੀੜੇ ਆਏ ਖੜੇ ਆ ਨਾ, ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਲੱਗਦਾ।
ਹਜੇ ਤੱਕ ਵੀ ਇਹਨਾਂ ਕੋਲ ਤਾਂ ਹੈਗੇ ਆ।
ਹਾਂ ਨਾ। ਚਲੋ ਠੀਕ ਆ ਜੀ, ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਤੇ ਚੈਨਲ ਨੂੰ ਯਾਰ ਜਰੂਰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ। ਤੇ ਆਪਾਂ ਤੁਹਾਨੂੰ ਮਿਲਾਂਗੇ ਫਿਰ ਇੱਕ ਨਵੇਂ ਵਲੌਗ ਦੇ ਨਾਲ। ਕਿਵੇਂ ਲੱਗਦਾ ਵਲੌਗ ਜਰੂਰ ਕਮੈਂਟ ਕਰਕੇ ਦੱਸਿਓ। ਤੇ ਨਾ ਆਪਾਂ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ, ਇੰਨਾ ਵੀ ਜਰੂਰ ਕਮੈਂਟ ਕਰਿਓ। ਤੇ ਹੋਰ ਮਨਦੀਪ, ਤੂੰ ਕੁਝ ਕਹਿਣਾ ਚਾਹਵੇਂਗੀ? ਹੈਂ? ਮਨਦੀਪ ਦਾ ਅੱਜ ਮੌਨ ਵਰਤ ਰਖਾਉਣਾ ਮੈਂ, ਵੈਸੇ ਵੀ ਇਹਨੇ ਬੋਲਣਾ ਤਾਂ ਹੁੰਦਾ ਨਹੀਂਗਾ। ਚਲੋ ਠੀਕ ਆ ਜੀ, ਲਵ you ਸਾਰਿਆਂ ਨੂੰ ਟਰੱਕ ਭਰ ਕੇ।